ਵਹਿਮੀ ਤਾਇਆ ਮੂਲ ਪਾਠ ਤਾਇਆ ਮਨਸਾ ਰਾਮ ਨੂੰ ਸਾਰਾ ਮਹੱਲਾ ਵਹਿਮੀ ਤਾਇਆ ਸਮਝਦਾ ਅਤੇ ਪਿੱਠ ਪਿੱਛੋਂ ਆਖਦਾ ਵੀ ਹੈ ਮਹੱਲੇ ਵਾਲਿਆਂ ਦਾ ਇਹਦੇ ਵਿੱਚ ਕਸੂਰ ਵੀ ਕੋਈ ਨਹੀਂ ਵਹਿਮ ਕੋਹਵਾੜ ਤੋਂ ਵੀ ਤਾਇਆ ਮਨਸੇ ਰਾਮ ਨੂੰ ਉੱਡ ਕੇ ਚੰਬੜਦਾ ਹੈ ਅਸਲ ਗੱਲ ਤਾਂ ਇਹ ਹੈ ਕਿ ਤਾਇਆ ਨੂੰ ਵੀ ਵਹਿਮਾਂ ਨਾਲ ਸ਼ੁਰੂ ਤੋਂ ਹੀ ਇਸ਼ਕ ਦੀ ਹੱਦ ਤੱਕ ਪੁੱਜਿਆ ਹੋਇਆ ਸਨੇਹ ਰਿਹਾ ਹੈ ਉਸਨੇ ਸਾਰੀ ਜ਼ਿੰਦਗੀ ਉਹਨਾਂ ਦੇ ਨਾਲ ਨਿਭਾਈ ਹੈ ਜਿਹੜਾ ਵੀ ਵਹਿਮ ਆਇਆ ਉਹਨੂੰ ਜਿਉ ਆਇਆਂ ਨੂੰ ਆਖਿਆ ਤੇ ਗੱਲ ਨਾਲ ਲਾ ਕੇ ਰੱਖਿਆ ਮਜਾਲ ਕੀ ਹੈ ਕਿ ਉਹਨੂੰ ਥੋੜੇ ਕਿਤੇ ਵਿਛੋੜਿਆ ਹੋਵੇ ਮੈਨੂੰ ਯਾਦ ਹੈ ਜਦੋਂ ਮੈਂ ਪਹਿਲੀ ਵਾਰ ਤਾਏ ਮਨਸਾ ਰਾਮ ਨੂੰ ਮਿਲਿਆ ਉਸ ਵੇਲੇ ਇਹ ਵਹਿਮ ਉਹਦਾ ਸਾਥੀ ਸੀ ਕਿ ਮੈਨੂੰ ਤਾਂ ਮਾੜੀ-ਮਾੜੀ ਭਖ ਰਹਿੰਦੀ ਹੈ ਤਾਇਆ ਹੱਟੀ ਵਿੱਚ ਬੈਠਾ ਸੀ ਮੈਂ ਅੰਦਰ ਲੰਘਿਆ ਤਾਂ ਵੇਖਦਾ ਕੀ ਹਾਂ ਕੇ ਉਹਦੇ ਸੱਜੇ ਹੱਥ ਦੀਆਂ ਉਂਗਲੀਆਂ ਦੇ ਪੋਟੇ ਖੱਬੇ ਹੱਥ ਦੀ ਨਬਜ਼ ਉੱਪਰ ਸਨ ਤੇ ਮੂੰਹ ਵਿੱਚ ਥਰਮਾਮੀਟਰ ਨੱਪਿਆ ਹੋਇਆ ਸੀ ਉਹਨੇ ਬਹੁਤਾ ਬਰੂ ਖਾ ਜਾਣ ਵਾਲੇ ਵਿੜਕੇ ਜਿਹੀ ਨਜ਼ਰਾਂ ਨਾਲ ਤੱਕਿਆ ਨਬਜ਼ ਤੋਂ ਪਹਿਲਾਂ ਉਂਗਲੀਆਂ ਚੁੱਕੀਆਂ ਤੇ ਫਿਰ ਮੂੰਹ ਵਿੱਚੋਂ ਥਰਮਾਮੀਟਰ ਕੱਢ ਕੇ ਸਾਹਮਣੇ ਪਏ ਕਲਮਦਾਨ ਉੱਪਰ ਟਿਕਾਇਆ ਤੇ ਕਹਿਣ ਲੱਗਾ ਮੈਨੂੰ ਸੌਰੀ ਭੱਖ ਨਹੀਂ ਛੱਡਦੀ ਬਥੇਰਾ ਉਹੜ-ਪੋੜ ਕੀਤਾ ਹੀ ਪਰ ਇਹ ਖਿਹੜਾ ਨਹੀਂ ਛੱਡਦੀ ਇਹੇ ਆਖਣ ਪਿੱਛੋਂ ਉਹਨੇ ਪੱਠਿਆਂ ਵਿੱਚ ਵਾਲਾਂ ਦਾ ਗੁੱਛਾ ਖਾ ਜਾਣ ਵਾਲੀ ਗਾਂ ਵਾਂਗ ਖੰਗਣਾ ਆਰੰਭ ਦਿੱਤਾ ਇੰਨੇ ਜ਼ੋਰ ਨਾਲ ਕਿ ਅੱਖੀਆਂ ਵਿੱਚ ਗਲੇਡੂ ਆ ਗਏ ਮੈਂ ਹਮਦਰਦੀ ਨਾਲ ਤਾਇਏ ਦੀ ਖੱਬੇ ਹੱਥ ਦੀ ਨਬਜ਼ ਤੇ ਹੱਥ ਰੱਖਿਆ ਭਗ ਕੋਈ ਨਹੀਂ ਸੀ ਤਾਇਆ ਜੀ ਭਗ ਤਾਂ ਕੋਈ ਨਹੀਂ ਐਵੇਂ ਵਹਿਮ ਲਾਇਆ ਜੀ ਕਦੇ ਠੰਡੇ ਪਿੰਡੇ ਵੀ ਤਾਪ ਚੜਿਆ ਤਾਇਆ ਇਹ ਸੁਣ ਕੇ ਗੁੱਸੇ ਨਾਲ ਕੜ ਗਿਆ ਹੂੰ ਆ ਗਿਆ ਤੂੰ ਵੱਡਾ ਹਕੀਮ ਕਰਤਾਰ ਚੰਦ ਦਾ ਚੇਲਾ ਇੱਥੇ ਵੱਡੇ ਵੱਡੇ ਤਨੰਤਰ ਹਾਰ ਗਏ ਤੂੰ ਕਿਹੜਿਆਂ ਚੋਂ ਐ ਵਹਿਮ ਤੈਨੂੰ ਐ ਮੈਨੂੰ ਨਹੀਂ ਮੈਨੂੰ ਤਾਂ ਭਾਕ ਹੈ ਇਹ ਆਖਦਿਆਂ ਤਾਏ ਮਨਸਾ RAM ਨੇ ਥਰਮਾਮੀਟਰ ਮੂੰਹ ਵਿੱਚ ਅਤੇ ਸੱਜੇ ਹੱਥ ਦੀਆਂ ਉਂਗਲੀਆਂ ਖੱਬੇ ਹੱਥ ਦੀ ਨਬਜ਼ ਤੇ ਰੱਖ ਲਈਆਂ ਮੇਰਾ ਅਗਾਹ ਗੱਲ ਤੋੜਨ ਦਾ ਹੌਸਲਾ ਨਾ ਪਿਆ ਕਿਉਂਕਿ ਕਿਸੇ ਸਿਆਣੇ ਨੇ ਆਖਿਆ ਹੈ ਕਿ ਵਹਿਮੀਆਂ ਨਾਲ ਮੁਕਾਬਲਾ ਆਕਲ ਭੁੱਲ ਕਰੇਨ ਕੋਈ 5 ਸਾਲ ਲਈ ਕਈ ਦਰਜਨਾ ਥਰਮਾਮੀਟਰ ਭੰਨਣ ਪਿੱਛੋਂ ਤਾਏ ਮਨਸਾ ਰਾਮ ਦਾ ਇਹ ਵਹਿਮ ਤਾਂ ਲੱਥਾ ਪਰ ਕਈ ਹੋਰ ਆਚੰਬੜੇ ਕਈ ਮਹੀਨੇ ਇਸ ਵਹਿਮ ਦਾ ਰਾਜ ਰਿਹਾ ਕਿ ਬਿਮਾਰੀ ਦੇ ਕਿਟਾਣੂ ਹਰ ਇੱਕ ਦੇ ਸਰੀਰ ਨਾਲ ਜੁੜੇ ਰਹਿੰਦੇ ਹਨ ਤਾਏ ਮਨਸਾ ਰਾਮ ਨੇ ਜਦੋਂ ਕਿਸੇ ਨਾਲ ਮਨ ਕਿਸਾਂਦੇ ਨੇ ਹੱਥ ਮਿਲਾ ਲੈਣੇ ਤਾਂ ਕਿਟਾਣੂ ਝਾੜਨ ਲਈ ਅਦਾ-ਅਦਾ ਘੰਟਾ ਸਾਬਣ ਮਲ-ਮਲ ਕੇ ਹੱਥ ਧੋਈ ਜਾਣੇ ਜੇ ਕਿਸੇ ਮਿਲਣ ਵਾਲੇ ਨੇ ਚਾਰਪਾਈ ਜਾਂ ਕੁਰਸੀ ਉੱਪਰ ਬੈਠ ਕੇ ਚਲੇ ਜਾਣਾ ਤਾਂ ਮਾਂਸਾ ਰਾਮ ਨੇ ਹੱਥ ਤੇਰੇ ਦੀ ਆਖਣਾ ਤੇ ਵਿਛੀ ਹੋਈ ਚਾਦਰ ਨੂੰ ਗਰਮ ਪਾਣੀ ਵਿੱਚ ਸੁੱਟ ਕੇ ਧੋਣਾ ਚਾਰਪਾਈ ਨੂੰ ਧੁੱਪੇ ਰੱਖ ਕੇ ਸੋਟੇ ਨਾਲ ਝਾੜਨਾ ਤੇ ਨਾਲ-ਨਾਲ ਬੁੜਬੜਾਈ ਜਾਣਾ ਆਗੇ ਤਾਈ ਮਾਂਸਾ ਰਾਮ ਦੇ ਵੱਡੇ ਮੁਲਾਕਾਤੀ ਬਾਵਾ ਆਕੜੀਆਂ ਹੋਈਆਂ ਸੀ ਤਾਈ ਮਾਂਸਾ ਰਾਮ ਦੀਆਂ ਇਹਨਾਂ ਦੇ ਮਿਲਣ ਬਿਨਾ ਬਿਮਾਰੀਆਂ ਦੇ ਘਟਾਣ ਨੂੰ ਇੱਥੇ ਛਾੜ ਕੇ ਤੁਰਦੇ ਹੋਏ ਇਸੀ ਤਰ੍ਹਾਂ ਜਰਮਾਂ ਤੋਂ ਮੁਕਤ ਕਰਨ ਲਈ ਉਬਲਦੇ ਪਾਣੀ ਨਾਲ ਕੁਰਸੀ ਨੂੰ ਇਸ਼ਨਾਨ ਕਰਾਉਣਾ ਧੁੱਪੇ ਸੁਕਾ ਕੇ ਉਹਦੇ ਉੱਪਰ ਕੀਰਮਨਾਸ਼ਕ ਪਾਊਡਰ ਧੂੜ ਦੇ ਫੇਰਨਾ ਇੱਕ ਦਿਨ ਤਾਏ ਮਨਸਾ ਰਾਮਕੋਲ ਗਵਾਂਡੀਆਂ ਦਾ ਇੱਕ ਜੁਆਕ ਖੇਡ ਰਿਹਾ ਸੀ ਕਿ ਉਹਦੇ ਇੱਕ ਮੁਲਾਕਾਤੀ ਨੇ ਇਹ ਸਮਝ ਕੇ ਕਿ ਸ਼ਾਇਦ ਤਾਏ ਮਨਸਾ ਰਾਮ ਦਾ ਪੋਤਾ ਭਤੀਜਾ ਹੋਵੇਗਾ ਪਿਆਰ ਨਾਲ ਉਸ ਦਾ ਮੂੰਹ ਚੁੰਮ ਲਿਆ ਤਾਇਆ ਮਨਸਾ ਰਾਮ ਨੂੰ ਇਹ ਵੇਖ ਕੇ ਹੱਥਾਂ ਪੈਰਾਂ ਦੀ ਪੈ ਗਈ ਕਿ ਮੁੰਡੇ ਦੇ ਸਰੀਰ ਵਿੱਚ ਤਾਂ ਬਿਮਾਰੀ ਦੇ ਕਿਟਾਣੂ ਦਾਖਲ ਹੋ ਗਏ ਉਸ ਨੇ ਸਾਬਣ ਫੜਿਆ ਮੁੰਡੇ ਨੂੰ ਕੱਚ ਵਿੱਚ ਨੱਪ ਕੇ ਜਿਉਂ ਲੱਗਾ ਉਹਦੇ ਮੂੰਹ ਨੂੰ ਰਗੜਨ ਕਿ ਪੁੱਛੋ ਕੁਛ ਨਾ ਉਹ ਮੁੰਡਾ ਚੀਚਲਾਏ ਤੜਫੇ ਚਾਂਗਰਾ ਮਾਰੇ ਪਰ ਤਾਇਆ ਮਨਸਾ ਰਾਮ ਕਿਟਾਣੂਆਂ ਨੂੰ ਕਿਵੇਂ ਸੁੱਕਿਆ ਜਾਣ ਦਿੰਦਾ ਉਹਨੇ ਕਰੋੜ ਕਰੋੜ ਕੇ ਗੱਲਾਂ ਤੇ ਕੰਨਾਂ 'ਚ ਲਹੂ ਕੱਢ ਛੱਡਿਆ ਬੱਚੇ ਦੇ ਤਾਈ ਚਾਚੇ ਚਾਂਗਰਾ ਸੁਣ ਕੇ ਲਾਠੀਆਂ ਚੁੱਕੀ ਨਸੇ ਆਏ ਤੇ ਮੁੰਡੇ ਨੂੰ ਤਾਈ ਮਨਸਾ RAM ਦੇ ਕਿਟਾਣੂ ਨਾਸਿਕ ਮੋਹਿਮ ਤੋਂ ਬਚਾਇਆ ਉਹਨਾਂ ਨੂੰ ਤਾਈ ਮਨਸਾ RAM ਦੇ ਵਹਿਮੀ ਹੋਣ ਬਾਰੇ ਪਤਾ ਨਾ ਹੁੰਦਾ ਤਾਂ ਉਹ ਤਾਈ ਦੀ ਕਪਾਲ ਕਿਰਿਆ ਕਰਕੇ ਵਾਪਸ ਮੁੰਡੇ ਤਾਇਆ ਕਈ ਦਿਨ ਇਹ ਰਿਹੜ ਕਰਦਾ ਰਿਹਾ ਵੇਖੋ ਜੀ ਅੱਜ ਕੱਲ ਭਲੇ ਦਾ ਜਮਾਨਾ ਹੀ ਨਹੀਂ ਨਾਲੇ ਕਿਸ ਦੇ ਜਵਾਕ ਨੂੰ ਜਰਾ ਸੀਮਾ ਤੋਂ ਬਚਾਓ ਨਾਲੇ ਉਹਦੇ ਪਿਓ ਕੋਲੋਂ ਲਾਠੀਆਂ ਖਾਓ ਇਸ ਵਾਕਿਆ ਨਾਲ ਕਿਟਾਣੂਆਂ ਦਾ ਵਹਿਮ ਕੁਝ ਮੱਠਾ ਪੈ ਗਿਆ ਪਰ ਨਵੇਂ ਵਹਿਮ ਲਾਉਣ ਦੇ ਤਜਰਬੇ ਕਾਹਨੂੰ ਰੁਕਦੇ ਸੀ ਇੱਕ ਦਿਨ ਕਿਸ਼ਨੇ ਹਲਵਾਈ ਦੀ ਹੱਟੀ ਤੇ ਚਾਹ ਪੀਂਦਾ ਪਿਆ ਸੀ ਤਾਇਆ ਮਨਸਾ ਰਾਮ ਕਿ ਉਹਦਾ ਇੱਕ ਪੈਰ ਕੁੱਤੇ ਦੀ ਪੂਛਲ ਤੇ ਟਿਕ ਗਿਆ ਉਹ ਚੌਂ-ਚੌਂ ਕਰਦਾ ਨਸਿਆ ਤੇ ਜ਼ਰਾ ਹਟਵਾ ਜਾ ਕੇ ਪੌਂਕਣ ਲੱਗ ਪਿਆ ਤਾਇਆ ਮਨਸਾ ਰਾਮ ਨੇ ਆਪਣੇ ਪੈਰ ਫੜ ਕੇ ਰੌਲਾ ਚੁੱਕ ਲਿਆ ਲੋ ਕਰ ਗਿਆ ਜੇ ਕਾਰਾ ਕ੍ਰਿਸ਼ਨ ਕਹਿਣ ਲੱਗਾ ਤਾਇਆ ਮਨਸਾ ਰਾਮਾ ਕੁੱਤੇ ਨੇ ਤੈਨੂੰ ਦੰਦ ਤਾਂ ਨਹੀਂ ਲਾਇਆ ਤਾਇਆ ਬੋਲਿਆ ਵਾਹ ਵਾਹ ਕਿਸ਼ਨਿਆ ਵਾਹ ਤੈਨੂੰ ਕੀ ਪਤਾ ਕੁੱਤਿਆਂ ਦਾ ਦੰਦ ਭਾਵੇਂ ਨਹੀਂ ਲਾਇਆ ਪਰ ਕਾਰਾ ਤਾਂ ਕਰ ਗਿਆ ਨਾ ਅੱਜ ਕੱਲ ਦੇ ਕੁੱਤੇ ਤਾਂ ਦੰਦ ਲਾਇਆ ਬਗੈਰ ਵੱਢ ਜਾਂਦੇ ਨੇ ਇਸ ਜਨੌਰ ਦੀ ਤਾਂ ਹਵਾੜ ਵੀ ਮਾੜੀ ਤਾਇ ਮਨਸਾ ਰਾਮ ਨੇ 14 ਟੀਕੇ ਵੱਖੀ ਵਿੱਚ ਲਵਾਏ ਤੇ ਉਹਨੂੰ ਵਹਿਮ ਹੋ ਗਿਆ ਕਿ ਹਰ ਕੁੱਤਾ ਉਹਨੂੰ ਵੱਢਣ ਲਈ ਫਿਰਦਾ ਹੈ ਇਸ ਲਈ ਕੋਈ ਸਾਲ ਪਰ ਉਹਦੀ ਇਹ ਹਾਲਤ ਰਹੀ ਕਿ ਮਾੜਾ ਮੋਟਾ ਕਤੂਰਾ ਨਜ਼ਰੇ ਪਿਆ ਨਹੀਂ ਤੇ ਤਾਏ ਮਨਸਾ ਰਾਮ ਨੇ ਉਹਦੇ ਤੋਂ ਬਚ ਕੇ ਨਿਕਲ ਜਾਣ ਲਈ ਹਰਨ ਚੌਕੜੀਆਂ ਭਰੀਆਂ ਨੇ ਮੈਨੂੰ ਪਤਾ ਨਹੀਂ ਤਾਏ ਮਨਸਾ ਰਾਮ ਨੂੰ ਇਸ ਵਹਿਮ ਨੇ ਅਜੇ ਵਿਛੋੜਾ ਦਿੱਤਾ ਹੈ ਕਿ ਨਹੀਂ ਪਰ ਕੁਝ ਮਹੀਨੇ ਹੋਏ ਉਨੇ ਅੱਧੀ ਰਾਤ ਨੂੰ ਇੱਕ ਹੋਰ ਵਹਿਮ ਦੇ ਲੋਰ ਵਿੱਚ ਮੇਰਾ ਬੂਹਾ ਖੜਕਾਇਆ। ਛੇਤੀ ਚਾਰਾ ਕਰ ਲੋ ਨਹੀਂ ਤਾਂ ਮਨਸਾ ਰਾਮ ਤੱਕ ਗਿਆ। ਮੈਂ ਡਰ ਗਿਆ। ਕਿਉਂ? ਸੁੱਖ ਤਾਂ ਹੈ। ਸੁੱਖ ਹੁੰਦਾ ਮੈਂ ਅੱਧੀ ਰਾਤ ਨੂੰ ਤੇਰੇ ਕੋਲ ਦੁੱਧੇ ਬਣਾਉਣ ਆਣਾ ਸੀ। ਆਹ ਦੇਖੋ ਗੋਡੇ ਦੀ ਚੱਪਣੀ। ਕੀ ਹੋਇਆ ਤਾਇਆ? ਖਾਸ ਗੱਲ ਤਾਂ ਮੈਨੂੰ ਜਾਪਦੀ ਨਹੀਂ। ਤਾਇਏ ਨੇ ਨਿਹੋਰੇ ਨਾਲ ਉੱਤਰ ਮੋੜਿਆ। ਖਾਸ ਗੱਲ ਕਿਉਂ ਨਹੀਂ? ਜਿੱਥੇ ਮੈਂ ਡਿੱਗਿਆ ਉੱਥੇ ਘੋੜਿਆਂ ਦੀ ਲਿੱਦ ਪਈ ਸੀ ਜੇ ਟੀਕਾ ਨਾ ਲੱਗਿਆ ਤਾਂ ਸਵੇਰ ਨੂੰ ਟੈਟਨਸ ਨਾਲ ਤਾਇਆ ਮਨਸਾ ਰਾਮ ਬੰਨੇ ਸਮਝ ਲੈ 100 ਬੂਹੇ ਖੜਕਾਏ ਬਥੇਰੀਆਂ ਬਾਂਗਾ ਮਾਰੀਆਂ ਪਰ ਉਸ ਵੇਲੇ ਕੋਈ ਡਾਕਟਰ ਬੂਹਾ ਨਾ ਖੋਲੇ ਆਖਰਕਾਰ ਇੱਕ ਮੰਝਲੇ ਡਾਕਟਰ ਨੇ ਹੌਸਲਾ ਕਰਕੇ ਦਰਵਾਜ਼ਾ ਖੋਲ੍ਹਿਆ ਉਹਨੇ ਗੋਡੇ ਦੀ ਚਰੀਟ ਵੇਖੀ ਤੇ ਤਾਇਆ ਮਨਸਾ ਰਾਮ ਦੀ ਵਿਥਿਆ ਸੁਣੀ ਇੱਕ ਮਿੰਨੀ ਜਿਹੀ ਮੁਸਕਣੀ ਨਾਲ ਉਨੇ ਸੁਆ ਤੱਤਾ ਕਰਕੇ ਖੋਪ ਦਿੱਤਾ ਰਾਤ ਜਗਾਈ ਦੀ ਖੇਚਲ ਅਤੇ ਦਵਾਈ ਦੇ ਮਿਲਾ ਕੇ 60 ਰੁਪਏ ਰਖਵਾ ਲੇ ਤਾਂ ਪਿੱਛੇ ਮੁੜਨ ਦਿੱਤਾ ਤਾਇਆ ਮਨਸਾ ਰਾਮ ਨੂੰ ਇਹਨਾਂ ਤੋਂ ਇਲਾਵਾ ਲੱਗੇ ਹੋਏ ਨਿੱਕੇ-ਮੋٹے ਵਹਿਮਾਂ ਦੀ ਗਿਣਤੀ ਦਾ ਅੰਤ ਨਹੀਂ ਜੇ ਕਿਸੇ ਦਿਨ ਸੁਣ ਲੈ ਜਾਂ ਅਖਬਾਰ ਵਿੱਚ ਪੜ੍ਹ ਲੇ ਕਿ ਫਲਾਣੇ ਥਾਂ ਬੱਸਾਂ ਦੀ ਟੱਕਰ ਹੋ ਗਈ ਜਾਂ ਰੇਲਾਂ ਭੜ ਗਈਆਂ ਜਾਂ ਹਵਾਈ ਜਹਾਜ਼ ਡਿੱਗ ਪਿਆ ਤਾਂ ਉਹ ਫੌਰਨ ਮੱਥੇ ਹੱਥ ਮਾਰ ਕੇ ਕਹੇਗਾ ਮੈਂ ਆਖਿਆ ਸੀ ਭਾਈ ਪਾਥੀਆਂ ਵਾਲਾ ਗੱਡਾ ਅੱਗਿਓ ਮਿਲਿਆ ਜੀ ਨਾ ਜਾਓ ਹੁਣ ਪਤਾ ਨਹੀਂ ਸਾਡੇ ਪਿੰਡ ਦਾ ਫਲਾਣਾ ਆਦਮੀ ਬਚਿਆ ਕਿ ਨਹੀਂ ਉਹਨੂੰ ਇਹ ਵਹਿਮ ਹੈ ਕਿ ਹਾਦਸਾ ਕਿਦਰੇ ਵੀ ਹੋਵੇ ਉਹਦੇ ਨਿਕਟ ਵਰਤਿਆਂ ਜਾਂ ਮਹੱਲੇਦਾਰਾਂ ਵਿੱਚੋਂ ਕੋਈ ਜੇ ਮਰਿਆ ਨਹੀਂ ਤਾਂ ਫੱਟੜ ਜ਼ਰੂਰ ਹੋਇਆ ਹੋਵੇਗਾ। ਉਹੋ ਸ਼ਰੀਰ ਦਾ ਤਕੜਾ ਹੈ। ਉਹਨੂੰ ਜ਼ਾਰਾ ਕੋਈ ਰੋਗ ਨਹੀਂ ਸੰਤਾਪ ਨਹੀਂ। ਜ਼ਮੀਨ ਹੈ, ਮਕਾਨ ਹੈ, ਭਰਾ ਹਨ। ਉਹਨਾਂ ਦੇ ਪੁੱਤਰ-ਪੁੱਤਰੀ ਤਾਇ ਦੇ ਆਗਿਆਕਾਰੀ ਹਨ। ਪਰ ਜਦੋਂ ਪੁੱਛੀਏ, ਤਾਇਆ ਮਨਸाराम ਕੀ ਹਾਲ ਚਾਲ ਨੇ? ਤਾਂ ਉਹ ਇੱਕੋ ਸਾਹੇ ਕਹੀ ਜਾਏਗਾ। ਪੁੱਛ ਕੁਛ ਨਾ ਮੰਦੇ ਹਾਲ ਤੇ ਬੌਂਕੇ ਦਿਹਾੜੇ ਨਾ ਗਰਮ ਚੀਜ਼ ਪਚਦੀ ਐ ਨਾ ਬਾਦੀ ਢਿੱਡ ਵਿੱਚ ਅਫਾਰਾ ਨਹੀਂ ਹਟਦਾ ਸਿਰ ਨੂੰ ਚੱਕਰ ਆਉਂਦੇ ਲੱਕ ਤੋਂ ਉੱਠਿਆ ਜਾਏ ਤਾਂ ਆਦਮੀ ਕੰਮ ਕਰੇ ਅੱਖੀਆਂ 'ਚੋਂ ਸੇਕ ਨਿਕਲਦਾ ਹੀ ਸਾਹ ਨਾਲ ਸਾਹ ਨਹੀਂ ਰਲਦਾ ਨਾੜਾਂ ਵਿੱਚ ਜਿਵੇਂ ਕਿਸੇ ਨੇ ਸਿੱਕਾ ਢਾਲ ਛੱਡਿਆ ਹੀ ਚਰਸਤੇ ਵਾਲੀ ਕਿੱਕਰ ਤੇ ਪਿਛਲਾ ਮਹੀਨਾ ਰੋਜ਼ ਮੌਲੀਆਂ ਬੱਦੀਆਂ ਮਾਂ ਦੀ ਦਾਲ ਤੇ ਚੌਲਾਂ ਦਾ ਟੂਣਾ ਕੀਤਾ ਮੱਜਾਂ ਫੇਰ ਦੁੱਧ ਨਹੀਂ ਲਾਉਂਦੀਆਂ ਜੇ ਸੱਚੀ ਪੁੱਛੇ ਤਾਂ ਹਾਲ ਨੂੰ ਮਾੜਾ ਵੀ ਨਹੀਂ ਪਰ ਚੰਗਾ ਵੀ ਕਿਵੇਂ ਆਖਾਂ ਪਰਸੋਂ ਸੰਧੂਰ ਤਿਲ ਚੌਲੀ ਮੂੰਗੀ ਮਸਰਾ ਤੇ ਚਾਕੂ ਦਾ ਟੂਣਾ ਕੀਤਾ ਭਾਈ ਪਿੰਡ ਤੋਂ ਬਲਾਟਲੇ ਪਰ ਹੋਇਆ ਪਤਾ ਕੀ ਟੂਨੇ ਲੱਗ ਗਿਓ ਇੱਕ ਹਾਲੀ ਲੰਗਿਆ ਉਹਨੇ ਸੰਧੂਰ ਬਲਦਾਂ ਦੇ ਸਿੰਗਾ ਤੇ ਮਲ ਦਿੱਤਾ ਦਾਣ ਦਾ ਫੱਕਾ ਮਾਰ ਲਿਆ ਚਾਕੂ ਨੂੰ ਚਾਦਰ ਦੇ ਕੰਨੀ ਨਾਲ ਪੂੰਝ ਕੇ ਬੋਜੇ ਵਿੱਚ ਇਹ ਆਖਦਿਆਂ ਪਾ ਲਿਆ ਕਿ ਚਲੋ ਇਹਦੇ ਨਾਲ ਖਰਬੂਜੇ ਜੀਰਿਆ ਕਰਾਂਗੇ ਹੁਣ ਤੁਸੀਂ ਦੱਸੋ ਤਾਇਆ ਮਨਸਾ ਰਾਮ ਵਹਿਮ ਕਰੇ ਕਿ ਨਾ ਇੱਕ ਮਹੀਨਾ ਪਹਿਲੇ ਦੀ ਗੱਲ ਹੈ ਤਾਇਆ ਮਨਸਾ ਰਾਮ ਨੇ ਸੁਣ ਲਿਆ ਕਿ ਇੱਕ ਬਹੁਤ ਵੱਡਾ ਆਦਮੀ ਦਿਲ ਦੀ ਹਰਕਤ ਬੰਦ ਹੋਣ ਨਾਲ ਮਰ ਗਿਆ ਇਸੇ ਤਾਈ ਮਨਸਾ ਰਾਮ ਨੂੰ ਵਹਿਮ ਚੰਬੜ ਗਿਆ ਕਿ ਬਸ ਦਿਲ ਫੇਲ ਹੋਇਆ ਕੀ ਹੋਇਆ ਮੇਰੇ ਕੋਲ ਆਇਆ ਸੱਜੀ ਵਖੀ ਨੂੰ ਹੱਥ ਨਾਲ ਘੁੱਟਦਾ ਹੋਇਆ ਕਹੀ ਜਾਏ ਦਿਲ ਧੜਕਦਾ ਨਹੀਂ ਜਾਪਦਾ ਮੇਰਾ ਹਾਸਾ ਨਿਕਲ ਗਿਆ ਤਾਇਆ ਮਨਸਾ ਰਾਮ ਜੀ ਦਿਲ ਤਾਂ ਦੂਜੇ ਪਾਸੇ ਹੁੰਦਾ ਸੱਜੇ ਪਾਸੇ ਕਿਵੇਂ ਧੜਕੇ ਫੇਰ ਤਾਇਆ ਦਿਲ ਧੜਕਣ ਬਿਨਾ ਤਾਂ ਕੋਈ ਸ਼ਾਇਰ ਜਿਉਂਦਾ ਰਹਿ ਸਕਦਾ ਤਾਇਆ ਮਨਸਾ ਰਾਮ ਨੇ ਦੇਲਤਾ ਉਹ ਕੜੀ ਐ ਕਿ ਟਕ ਟਕ ਹਟੀ ਤੇ ਟਕੇ ਦੇ ਮੁੱਲ ਦੀ ਨਹੀਂ ਤਾਇਆ ਮਨਸਾ RAM ਨੂੰ ਕੁਝ ਤਰਵਾਸ ਆਇਆ ਤਾਂ ਸਹੀ ਪਰ ਫੇਰ ਵੀ ਕਹਿਣ ਲੱਗਾ ਮੈਂ ਕਿਹਾ ਇਹਦਾ ਕੋਈ ਪਤਾ ਨਹੀਂ ਅੱਜ ਨਹੀਂ ਢੜਕਣੋਂ ਹਟਿਆ ਤਾਂ ਕੱਲ ਹਟ ਜਾਏ ਕਿਦਰੇ ਮੈਨੂੰ ਸ਼ਹਿਰ ਲੈ ਜਾ ਕੇ ਵੱਡੇ ਡਾਕਟਰ ਨੂੰ ਵਿਖਾ ਲਿਆਏ ਤਾਂ ਚੰਗਾ ਕਰੇ ਇਉਂ ਵੈਮੀ ਤਾਇਆ ਮਨਸਾ RAM ਨੂੰ ਜੀਡੀ ਬਿਮਾਰੀ ਹੈ ਜੇ ਡਾਕਟਰਾਂ ਦੇ ਵਿਚਾਰ ਵਿੱਚ ਵੀ ਨਹੀਂ ਹੁੰਦੀ ਉਹ ਲੱਗ ਜਾਂਦੀ ਹੈ ਕੁਝ ਮਹੀਨੇ ਪਹਿਲਾਂ ਦੀ ਗੱਲ ਹੈ ਮੈਂ ਤਾਇਆ ਮਾਨਸਾ ਰਾਮ ਨੂੰ ਨਾਲ ਲੈ ਕੇ ਇੱਕ ਝਾੜ ਜਪੜਾ ਕਰਨ ਵਾਲੇ ਕੋਲ ਚਲਿਆ ਗਿਆ ਮੈਂ ਨਹੀਂ ਸਾਂ ਚਾਹੁੰਦਾ ਪਰ ਤਾਇਆ ਖੜੇ ਪੈ ਗਿਆ ਤਾਂ ਮੇਰੀ ਵਾਹ ਨਾ ਗਈ ਉੱਥੇ ਪੁੱਜੇ ਤਾਂ ਮੰਦਰੀ ਨੇ ਜੁੜੀ ਹੋਈ ਭੀੜ ਸਾਹਮਣੇ ਤਾਇਏ ਵੱਲ ਇਸ਼ਾਰਾ ਕਰਕੇ ਕਿਹਾ ਲਓ ਭਾਈ ਤੁਸੀਂ ਤਾਂ ਵੇਖਦੇ ਹੋ ਪਰ ਇਸ ਆਦਮੀ ਦਾ ਸਿਰ ਹੈ ਨਹੀਂ ਕਿਉਂ ਭਾਈ ਆਪ ਹੀ ਦੱਸ ਤੇਰਾ ਸਿਰ ਹੈ ਕਿ ਨਹੀਂ ਮਨਸਾ ਰਾਮ ਨੇ ਇਹ ਸੁਣ ਕੇ ਅੱਖੀਆਂ ਮੀਟੀਆਂ ਤੇ ਬੋਲਿਆ ਠੀਕ ਹੈ ਮਹਾਰਾਜ ਮੇਰਾ ਸਿਰ ਹੈ ਨਹੀਂ ਮੈਨੂੰ ਬੜਾ ਗੁੱਸਾ ਆਇਆ ਮੈਂ ਕੜ ਗਿਆ ਤਾਇਆ ਜੇ ਤੇਰਾ ਸਿਰ ਨਹੀਂ ਤਾਂ ਪੱਗ ਕਦੇ ਉੱਪਰ ਬੱਧੀ ਹੋ ਬੜੀ ਮੁਸ਼ਕਿਲ ਨਾਲ ਉਹਨੂੰ ਸਿਰ ਦੀ ਮੌਜੂਦਗੀ ਦਾ ਵਿਸ਼ਵਾਸ ਦਿਵਾਇਆ ਪਰ ਪਰਸੋ ਤਾਂ ਤਾਇਆ ਮਨਸਾ ਰਾਮ ਨੇ ਹੱਦ ਕਰ ਦਿੱਤੀ ਮੇਰੇ ਕੋਲ ਨੀਵੇਂ ਨੀਵੇਂ ਲੱਕ ਆਇਆ ਅੱਖੀਆਂ ਜਿਵੇਂ ਪੁੱਠੀਆਂ ਕੀਤੀਆਂ ਹੋਈਆਂ ਬੁੱਲ ਸੁੱਕੇ ਹੋਏ ਬੜੀ ਮਰੀ ਹੋਈ ਆਵਾਜ਼ ਉਹਦੇ ਮੂੰਹੋਂ ਨਿਕਲੀ ਛੇਤੀ ਕਰੋ ਮੈਨੂੰ ਕਿਧਰੇ ਲੈ ਚੱਲੋ ਮੈਂ ਕਿਹਾ ਕਿਉਂ ਤਾਇਆ ਜੀ ਸੁੱਖ ਤਾਂ ਹੈ ਤਾਏ ਦੀ ਪਰੜਾਈ ਹੋਈ ਆਵਾਜ਼ ਆਈ ਮੇਰੀ ਜਾਨ ਨੂੰ ਖਤਰਾ ਹੈ ਅੱਜ ਸ਼ਾਮ ਤੱਕ ਮੈਨੂੰ ਲਾਮਚਾਮ ਨਾ ਕੀਤਾ ਗਿਆ ਤਾਂ ਮੈਂ ਸਮਝੋ ਹੈ ਨਹੀਂ ਇਹ ਆਖਦੇ ਆ ਤਾਇ ਮਨਸਾ ਰਾਮ ਦੀਆਂ ਭੁੱਬਾਂ ਨਿਕਲ ਗਈਆਂ ਓੜਕ ਗੱਲ ਕੀ ਐ ਤਾਇਆ ਗੱਲ ਕੀ ਐ ਸ਼ਿੰਗਾਰੂ ਹੁਰਾਂ ਨੇ ਕੱਲ ਦੀ ਮਾਰ ਖੁੰਡੀ ਬੱਕਰੀ ਮੇਰੇ ਮਗਰ ਲਾਈ ਹੋਈ ਨਹੀਂ ਵੇਖੀ ਤੂੰ ਉਹਦੇ ਸਿੰਗਾ ਨਾਲ ਛੁਰੀਆਂ ਬਨ ਛੱਡੀਆਂ ਨੇ ਮੇਰੇ ਵੈਰੀਆਂ ਨੇ ਮੈਂ ਬਥੇਰਾ ਮੱਥਾ ਮਾਰਿਆ ਪਈ ਬੱਕਰੀ ਨੇ ਆਦਮੀ ਨੂੰ ਕੀ ਮਾਰਨਾ ਪਰ ਤਾਇਆ ਮਨਸਾ ਰਾਮ ਅਜੇ ਤੱਕ ਨਹੀਂ ਮੰਨਿਆ ਤੇ ਮੰਨੇ ਵੀ ਕਿਵੇਂ ਹੋਰ ਹਰ ਬਿਮਾਰੀ ਦਾ ਇਲਾਜ ਹੈ ਪਰ ਵਹਿਮ ਕੌਣ ਹਟਾਏ